ਪੰਜਾਬ ਭਰ ਦੇ ਵਿੱਚ ਜਿਹੜਾ ਆ ਹੜ੍ਹ ਦੀ ਮਾਰ ਹਰ ਇੱਕ ਵਿਅਕਤੀ ਦੇ ਉੱਪਰ ਪਈ। ਇਸ ਦਾ ਜਿਹੜਾ ਹੈ ਅਸਰ ਜਿਹੜਾ ਹੈ ਹੁਣ ਰਾਵਣ, ਕੁੰਭਕਰਨ ਅਤੇ ਮੇਘਨਾਥ ਦੇ ਪੁਤਲਿਆਂ ਦੇ ਉੱਪਰ ਵੀ ਦੇਖਣ ਨੂੰ ਮਿਲ ਰਿਹਾ। ਸਾਡੇ ਨਾਲ ਮੌਜੂਦ ਨੇ ਪੁਤਲੇ ਬਣਾਉਣ ਵਾਲੇ ਕਾਰੀਗਰ, ਇਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਭਾਈ, ਤੁਹਾਡਾ jagbani ਤੇ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਜੀ।
ਭਾਈ, ਕੀ ਨਾਂ ਹੈ ਤੁਹਾਡਾ ਤੇ ਕਿੰਨੇ ਸਾਲ ਤੋਂ ਤੁਸੀਂ ਜਿਹੜਾ ਹੈ ਪੁਤਲੇ ਤਿਆਰ ਕਰ ਰਹੇ ਹੋ?
ਮੇਰਾ ਨਾਮ ਜੋਗਿੰਦਰਪਾਲ ਆ, ਮੈਂ ਪਿਛਲੇ 25 ਸਾਲਾਂ ਤੋਂ ਇਹ ਪੁਤਲੇ ਬਣਾਉਂਦਾ ਆ ਰਿਹਾ।
ਕੀ ਹਾਲਾਤ ਨੇ, ਕਿਉਂਕਿ ਪਿਛਲੇ ਦਿਨੀ ਜਿਹੜੀ ਹੜ੍ਹ ਦੀ ਮਾਰ ਜਿਹੜੀ ਹਰ ਇਲਾਕੇ 'ਚ ਪਈ ਆ ਤੇ ਮੈਂ ਹੁਣ ਪੁਤਲਿਆਂ ਦੇ ਉੱਪਰ ਇਸ ਦਾ ਕਿਸ ਤਰ੍ਹਾਂ ਦਾ ਅਸਰ ਪਿਆ?
ਪੁਤਲਿਆਂ ਦੇ ਉੱਤੇ ਬਹੁਤ ਜ਼ਿਆਦਾ ਅਸਰ ਪਿਆ ਹੈ ਇਹਨਾਂ ਦੇ ਉੱਤੇ। ਹੜ੍ਹਾਂ ਦੇ ਕਾਰਨ ਸਾਡੇ 30% ਆਰਡਰ ਜਿਹੜੇ ਆ ਕੈਂਸਲ ਹੋ ਗਏ ਨੇ।
ਤੇ ਜੇ ਬਾਂਸ ਦੀ ਗੱਲ ਕਰੀਏ ਤੇ ਬਾਂਸ ਮਤਲਬ ਕਿ ਕਿਸ ਤਰ੍ਹਾਂ ਦਾ ਮਿਲਿਆ ਤੁਹਾਨੂੰ? ਕਿਉਂਕਿ ਜਿਹੜਾ ਬਾਂਸ ਹੈ ਉਹਦੇ ਉੱਪਰ ਵੀ GST ਹੈਗੀ ਆ। ਹੁਣ ਕਿਆ ਬਾਂਸ ਸਸਤਾ ਮਿਲਿਆ ਜਾਂ ਮਹਿੰਗਾ ਮਿਲਿਆ? ਕਿਉਂਕਿ ਹੜ੍ਹ ਦੇ ਨਾਲ ਕਈ ਬੂਟਿਆਂ ਦੇ ਜਿਹੜੀ ਆ ਪ੍ਰਭਾਵਿਤ ਹੋਏ ਨੇ।
ਹੜ੍ਹਾਂ ਦੇ ਕਾਰਨ ਜਿਹੜੀ ਬਾਂਸ ਦੀ ਕਟਿੰਗ ਹੋ ਨਹੀਂ ਸਕੀ ਕਿਸੇ ਪਾਸੇ ਵੀ, ਹਿਮਾਚਲ ਵਿੱਚ ਵੀ ਕੋਈ ਕਿਤੇ ਕਟਿੰਗ ਨਹੀਂ ਹੋ ਸਕੀ ਹੜ੍ਹਾਂ ਦੇ ਕਾਰਨ, ਤੇ ਸਾਨੂੰ ਬਾਂਸ ਬਾਹਰੋਂ ਮੰਗਵਾਉਣਾ ਪਿਆ, ਅਸਾਮ ਚੋਂ, ਦਿੱਲੀਓਂ, ਤੇ ਜਿਹਦੇ ਕਰਕੇ ਉਹ ਮਹਿੰਗਾ ਮਿਲਿਆ ਸਾਨੂੰ।
ਤੇ ਹੁਣ ਜੇ ਪੁਤਲੇ ਦੀ ਗੱਲ ਕਰੀਏ ਤੇ ਪੁਤਲਿਆਂ ਦੇ ਹੁਣ ਜਿਹੜੇ ਰੇਟ ਹੈ ਉਹ ਕਿਸ ਤਰ੍ਹਾਂ ਦੇ ਮਤਲਬ ਕਿ ਨਿਰਧਾਰਿਤ ਕੀਤੇ ਗਏ ਨੇ? ਕਿਉਂਕਿ ਪਹਿਲੇ ਕੁਝ ਹੋਰ ਹੀ, ਹੁਣ ਕੁਝ ਹੋਰ ਹੈ।
ਪੁਤਲਿਆਂ ਦੇ ਜਿਹੜੇ ਰੇਟ ਸੀ ਪਹਿਲੇ ਜ਼ਿਆਦਾ ਸੀ, ਹੁਣ ਸਾਨੂੰ ਉਹ ਜਿਹੜੇ ਆਰਡਰ ਕੈਂਸਲ ਹੋਣ ਦੇ ਕਾਰਨ ਐਡਜਸਟਮੈਂਟ ਕਰਨੀ ਪੈ ਰਹੀ ਹੈ, ਇਸ ਕਰਕੇ ਪੁਤਲਿਆਂ ਦਾ ਰੇਟ ਥੋੜ੍ਹਾ ਡਾਊਨ ਕਰਨਾ ਪੈ ਰਿਹਾ।
ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਤੁਹਾਡੇ ਪੁਤਲੇ ਜਾਂਦੇ ਸੀ?
ਮੇਰੇ ਪੰਜਾਬ, ਹਿਮਾਚਲ ਤੇ J&K ਤਿੰਨਾਂ ਸਟੇਟਾਂ ਦੇ ਵਿੱਚ ਪੁਤਲੇ ਜਾਂਦੇ ਸੀ।
ਠੀਕ ਹੈ। ਇਹ ਸਨ ਸਾਡੇ ਨਾਲ ਕਾਰੀਗਰ ਮੌਜੂਦ, ਜਿਨ੍ਹਾਂ ਨੇ ਦੱਸਿਆ ਕਿ ਹੜ੍ਹ ਦੀ ਮਾਰ ਜਿਹੜੀ ਹੈ ਉਹ ਰਾਵਣ, ਮੇਘਨਾਥ ਅਤੇ ਕੁੰਭਕਰਨ ਦੇ ਉੱਪਰ ਵੀ ਇੱਕ ਵਾਰ ਪੈ ਗਈ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਬਾਂਸ ਮਹਿੰਗਾ ਮਿਲਣ ਦੇ ਕਾਰਨ ਉਹਨਾਂ ਦੇ ਵੱਲੋਂ ਜਿਹੜਾ ਹੁਣ ਐਡਜਸਟਮੈਂਟ ਕੀਤੀ ਜਾ ਰਹੀ ਹੈ ਕਿ ਪੁਤਲਿਆਂ ਨੂੰ ਵੇਚਣਾ ਹੈ, ਕਿਉਂਕਿ ਕਈ ਜਿਹੜੇ ਪੁਤਲੇ ਆ ਉਹਨਾਂ ਦੇ ਕੈਂਸਲ ਹੋ ਚੁੱਕੇ ਨੇ ਅਤੇ ਜਿਹੜੀ ਹੜ੍ਹ ਦੀ ਮਾਰ ਹੈ ਉਹਨਾਂ ਦੇ ਉੱਪਰ ਵੀ ਕਿਤੇ ਨਾ ਕਿਤੇ ਇੱਕ ਜਿਹੜਾ ਮਾੜਾ ਅਸਰ ਛੱਡ ਗਈ ਹੈ। Jagbani ਦੇ ਲਈ ਪਠਾਨਕੋਟ ਤੋਂ ਧਰਮਿੰਦਰ ਠਾਕੁਰ ਦੀ ਰਿਪੋਰਟ। ਪੰਜਾਬ ਭਰ ਦੇ ਵਿੱਚ ਜਿਹੜਾ ਆ ਹੜ੍ਹ ਦੀ ਮਾਰ ਹਰ ਇੱਕ ਵਿਅਕਤੀ ਦੇ ਉੱਪਰ ਪਈ। ਇਸ ਦਾ ਜਿਹੜਾ ਹੈ ਅਸਰ ਜਿਹੜਾ ਹੈ ਹੁਣ ਰਾਵਣ, ਕੁੰਭਕਰਨ ਅਤੇ ਮੇਘਨਾਥ ਦੇ ਪੁਤਲਿਆਂ ਦੇ ਉੱਪਰ ਵੀ ਦੇਖਣ ਨੂੰ ਮਿਲ ਰਿਹਾ। ਸਾਡੇ ਨਾਲ ਮੌਜੂਦ ਨੇ ਪੁਤਲੇ ਬਣਾਉਣ ਵਾਲੇ ਕਾਰੀਗਰ, ਇਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਭਾਈ, ਤੁਹਾਡਾ jagbani ਤੇ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਜੀ।
ਭਾਈ, ਕੀ ਨਾਂ ਹੈ ਤੁਹਾਡਾ ਤੇ ਕਿੰਨੇ ਸਾਲ ਤੋਂ ਤੁਸੀਂ ਜਿਹੜਾ ਹੈ ਪੁਤਲੇ ਤਿਆਰ ਕਰ ਰਹੇ ਹੋ?
ਮੇਰਾ ਨਾਮ ਜੋਗਿੰਦਰਪਾਲ ਆ, ਮੈਂ ਪਿਛਲੇ 25 ਸਾਲਾਂ ਤੋਂ ਇਹ ਪੁਤਲੇ ਬਣਾਉਂਦਾ ਆ ਰਿਹਾ।
ਕੀ ਹਾਲਾਤ ਨੇ, ਕਿਉਂਕਿ ਪਿਛਲੇ ਦਿਨੀ ਜਿਹੜੀ ਹੜ੍ਹ ਦੀ ਮਾਰ ਜਿਹੜੀ ਹਰ ਇਲਾਕੇ 'ਚ ਪਈ ਆ ਤੇ ਮੈਂ ਹੁਣ ਪੁਤਲਿਆਂ ਦੇ ਉੱਪਰ ਇਸ ਦਾ ਕਿਸ ਤਰ੍ਹਾਂ ਦਾ ਅਸਰ ਪਿਆ?
ਪੁਤਲਿਆਂ ਦੇ ਉੱਤੇ ਬਹੁਤ ਜ਼ਿਆਦਾ ਅਸਰ ਪਿਆ ਹੈ ਇਹਨਾਂ ਦੇ ਉੱਤੇ। ਹੜ੍ਹਾਂ ਦੇ ਕਾਰਨ ਸਾਡੇ 30% ਆਰਡਰ ਜਿਹੜੇ ਆ ਕੈਂਸਲ ਹੋ ਗਏ ਨੇ।
ਤੇ ਜੇ ਬਾਂਸ ਦੀ ਗੱਲ ਕਰੀਏ ਤੇ ਬਾਂਸ ਮਤਲਬ ਕਿ ਕਿਸ ਤਰ੍ਹਾਂ ਦਾ ਮਿਲਿਆ ਤੁਹਾਨੂੰ? ਕਿਉਂਕਿ ਜਿਹੜਾ ਬਾਂਸ ਹੈ ਉਹਦੇ ਉੱਪਰ ਵੀ GST ਹੈਗੀ ਆ। ਹੁਣ ਕਿਆ ਬਾਂਸ ਸਸਤਾ ਮਿਲਿਆ ਜਾਂ ਮਹਿੰਗਾ ਮਿਲਿਆ? ਕਿਉਂਕਿ ਹੜ੍ਹ ਦੇ ਨਾਲ ਕਈ ਬੂਟਿਆਂ ਦੇ ਜਿਹੜੀ ਆ ਪ੍ਰਭਾਵਿਤ ਹੋਏ ਨੇ।
ਹੜ੍ਹਾਂ ਦੇ ਕਾਰਨ ਜਿਹੜੀ ਬਾਂਸ ਦੀ ਕਟਿੰਗ ਹੋ ਨਹੀਂ ਸਕੀ ਕਿਸੇ ਪਾਸੇ ਵੀ, ਹਿਮਾਚਲ ਵਿੱਚ ਵੀ ਕੋਈ ਕਿਤੇ ਕਟਿੰਗ ਨਹੀਂ ਹੋ ਸਕੀ ਹੜ੍ਹਾਂ ਦੇ ਕਾਰਨ, ਤੇ ਸਾਨੂੰ ਬਾਂਸ ਬਾਹਰੋਂ ਮੰਗਵਾਉਣਾ ਪਿਆ ਅਸਾਮ ਚੋਂ, ਦਿੱਲੀਓਂ, ਤੇ ਜਿਹਦੇ ਕਰਕੇ ਉਹ ਮਹਿੰਗਾ ਮਿਲਿਆ ਸਾਨੂੰ।
ਤੇ ਹੁਣ ਜੇ ਪੁਤਲੇ ਦੀ ਗੱਲ ਕਰੀਏ ਤੇ ਪੁਤਲਿਆਂ ਦੇ ਹੁਣ ਜਿਹੜੇ ਰੇਟ ਹੈ ਉਹ ਕਿਸ ਤਰ੍ਹਾਂ ਦੇ ਮਤਲਬ ਕਿ ਨਿਰਧਾਰਿਤ ਕੀਤੇ ਗਏ ਨੇ, ਕਿਉਂਕਿ ਪਹਿਲੇ ਕੁਝ ਹੋਰ ਹੀ, ਹੁਣ ਕੁਝ ਹੋਰ ਹੈ?
ਪੁਤਲਿਆਂ ਦੇ ਜਿਹੜੇ ਰੇਟ ਸੀ ਪਹਿਲੇ ਜ਼ਿਆਦਾ ਸੀ, ਹੁਣ ਸਾਨੂੰ ਉਹ ਜਿਹੜੇ ਆਰਡਰ ਕੈਂਸਲ ਹੋਣ ਦੇ ਕਾਰਨ ਐਡਜਸਟਮੈਂਟ ਕਰਨੀ ਪੈ ਰਹੀ ਹੈ, ਇਸ ਕਰਕੇ ਪੁਤਲਿਆਂ ਦਾ ਰੇਟ ਥੋੜ੍ਹਾ ਡਾਊਨ ਕਰਨਾ ਪੈ ਰਿਹਾ।
ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਤੁਹਾਡੇ ਪੁਤਲੇ ਜਾਂਦੇ ਸੀ?
ਮੇਰੇ ਪੰਜਾਬ, ਹਿਮਾਚਲ ਤੇ J&K ਤਿੰਨਾਂ ਸਟੇਟਾਂ ਦੇ ਵਿੱਚ ਪੁਤਲੇ ਜਾਂਦੇ ਸੀ।
ਠੀਕ ਹੈ। ਇਹ ਸਨ ਸਾਡੇ ਨਾਲ ਕਾਰੀਗਰ ਮੌਜੂਦ, ਜਿਨ੍ਹਾਂ ਨੇ ਦੱਸਿਆ ਕਿ ਹੜ੍ਹ ਦੀ ਮਾਰ ਜਿਹੜੀ ਹੈ ਉਹ ਰਾਵਣ, ਮੇਘਨਾਥ ਅਤੇ ਕੁੰਭਕਰਨ ਦੇ ਉੱਪਰ ਵੀ ਇੱਕ ਵਾਰ ਪੈ ਗਈ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਬਾਂਸ ਮਹਿੰਗਾ ਮਿਲਣ ਦੇ ਕਾਰਨ ਉਹਨਾਂ ਦੇ ਵੱਲੋਂ ਜਿਹੜਾ ਹੁਣ ਐਡਜਸਟਮੈਂਟ ਕੀਤੀ ਜਾ ਰਹੀ ਹੈ ਕਿ ਪੁਤਲਿਆਂ ਨੂੰ ਵੇਚਣਾ ਹੈ, ਕਿਉਂਕਿ ਕਈ ਜਿਹੜੇ ਪੁਤਲੇ ਆ ਉਹਨਾਂ ਦੇ ਕੈਂਸਲ ਹੋ ਚੁੱਕੇ ਨੇ ਅਤੇ ਜਿਹੜੀ ਹੜ੍ਹ ਦੀ ਮਾਰ ਹੈ ਉਹਨਾਂ ਦੇ ਉੱਪਰ ਵੀ ਕਿਤੇ ਨਾ ਕਿਤੇ ਇੱਕ ਜਿਹੜਾ ਮਾੜਾ ਅਸਰ ਛੱਡ ਗਈ ਹੈ। Jagbani ਦੇ ਲਈ ਪਠਾਨਕੋਟ ਤੋਂ ਧਰਮਿੰਦਰ ਠਾਕੁਰ ਦੀ ਰਿਪੋਰਟ।